ਕੱਲ ਇੱਕ ਕਾਂਗਰਸ ਪਾਰਟੀ ਨੇ ਕਿਹਾ ਔਰ ਮੀਡੀਆ ਦੇ ਵਿੱਚ ਵੀ ਇਹ ਚੱਲਿਆ ਕਿ ਜੀ ਬਾਜਵਾ ਨੂੰ ਬਹੁਤ ਵੱਡੀ ਰਾਹਤ ਦੇਖੋ ਆ ਕੋਰਟ ਦਾ ਆਰਡਰ ਹੈ ਵੈਸੇ ਤਾਂ ਜਿਹੜਾ ਮੈਟਰ ਸਬਜੁਡਿਸ ਹੈ ਅਸੀਂ ਕੋਰਟ ਦਾ ਜੋ ਵੀ ਹੁਕਮ ਸੀ ਹੈ ਜਾਂ ਅੱਗੇ ਨੂੰ ਹੋਊਗਾ ਸਾਡੇ ਲਈ ਸਾਡੇ ਲਈ ਸਤਕਾਰਯੋਗ ਹੈ ਔਨਰੇਬਲ ਕੋਰਟ ਉਹਨਾਂ ਦਾ ਹੁਕਮ ਸਿਰ ਮੱਥੇ ਪ੍ਰਵਾਨ ਹੋਊਗਾ ਪਰ ਇਸ ਆਰਡਰ ਦੇ ਵਿੱਚ ਵੀ ਔਨਰੇਬਲ ਹਾਈ ਕੋਰਟ ਨੇ ਉਹਨਾਂ ਨੂੰ ਕਲੀਅਰ ਕਟ ਡਾਇਰੈਕਸ਼ਨਸ ਨੇ ਜਿਹੜੀਆਂ ਉਹ ਦਿੱਤੀਆਂ ਨੇ ਕਿ ਜਦੋਂ ਵੀ ਕੋਈ ਇਨਵੈਸਟੀਗੇਸ਼ਨ ਏਜੰਸੀ ਯਾਨੀ ਕਿ ਪੁਲਿਸ ਤੁਹਾਨੂੰ ਬੁਲਾਏਗੀ ਤਾਂ ਤੁਸੀਂ ਸਹਿਯੋਗ ਕਰਨਾ ਔਰ ਕਿਸੇ ਵੀ ਤਰ੍ਹਾਂ ਦੀ ਤੁਸੀਂ ਬਿਆਨਬਾਜ਼ੀ ਨਹੀਂ ਕਰਨੀ ਹੈਗੀ ਬਾਜਵਾ ਸਾਹਿਬ ਆਹੀ ਤਾਂ ਅਸੀਂ ਕਹਿ ਰਹੇ ਸੀਗੇ ਤੇ ਇਹ ਇੰਨਾ ਕੁ ਰਿਲੀਫ ਵੀ ਬਾਜਵਾ ਸਾਹਿਬ ਨੂੰ ਕਿੰਨਾ ਤੱਥਾਂ ਦੇ ਉੱਪਰ ਮਿਲਿਆ ਉਹ ਇਸ ਤੱਥ ਦੇ ਉੱਪਰ ਮਿਲਿਆ ਕਿ ਉਹਨਾਂ ਨੇ ਕਿਹਾ ਉਹਨਾਂ ਦੀ ਪਟੀਸ਼ਨ ਹੀ ਇਹ ਸੀਗੀ ਉਹਨਾਂ ਦੀ ਪ੍ਰੇਅਰ ਹੀ ਇਹ ਸੀਗੀ ਕਿ ਜੀ ਮੈਂ ਤਾਂ ਇਹ ਜਿਹੜੀ ਗੱਲ ਕਹੀ ਹੈ ਇਹ 9 April ਦੇ ਦੈਨਿਕ ਪਾਸਕਰ ਦੇ ਵਿੱਚ ਛਪੀ ਹੋਈ ਸੀਗੀ ਕਿ 55 ਗ੍ਰੇਡ ਆਏ ਨੇ ਪਰ ਗ੍ਰੇਡ ਆਏ ਨੇ ਕੋ ਚੱਲ ਗਏ ਤੇ ਕੋ ਚੱਲਨੇ ਰਹਿੰਦੇ ਨੇ ਕਹਿੰਦੇ ਜੀ ਮੈਂ ਤਾਂ ਖਬਰ ਤੋਂ ਪੜ ਕੇ ਮੈਂ ਕਹਿੰਦਾ ਤੇ ਜਦੋਂ ਇਹ ਬਿਆਨ ਦਿੱਤਾ ਸੀਗਾ ਬਾਜਵਾ ਸਾਹਿਬ ਉਦੋਂ ਕਹਿ ਰਹੇ ਸੀਗੇ ਕਿ ਜੀ ਮੈਂ ਜੀ ਚਾਰ ਵਾਰ ਦਾ ਐਮਐਲਏ ਰਹਿ ਲਿਆ ਮੈਂ ਲੀਡਰ ਆਫ ਆਪੋਜੀਸ਼ਨ ਆ ਮੈਂ ਰਾਜ ਸਭਾ ਤੇ ਲੋਕ ਸਭਾ ਦਾ ਮੈਂਬਰ ਵੀ ਰਹਿ ਰਹਾ ਤੇ ਮੇਰੇ ਤਾਂ ਜੀ ਇੰਟੈਲੀਜੈਂਸ ਇਨਪੁਟਸ ਮੇਰੇ ਕੋਲ ਇੰਨੇ ਜ਼ਬਰਦਸਤ ਨੇ ਕਿ ਪੰਜਾਬ ਔਰ ਸੈਂਟਰ ਦੇ ਵਿੱਚ ਵੀ ਤੇ ਉਹਨਾਂ ਇੰਟੈਲੀਜੈਂਸ ਇਨਪੁਟਸ ਨੇ ਇਸ ਕਰਕੇ ਮੈਂ ਬੰਦੇ ਦਾ ਨਾਮ ਨਹੀਂ ਦੱਸਦਾ ਉਹ ਬਾਜਵਾ ਸਾਹਿਬ ਨਾਮ ਦੱਸੀਂ ਤੇ ਲੋੜੀ ਉਦਹੀ ਦੱਸਦੀ ਵੀ ਦੇਨਿਕ ਬੱਸ ਕਰਿਆ ਗੱਲ ਹੀ ਮੁੱਕ ਜਾਂਦੀ ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇੰਨੀ ਹਲਕੇ ਦਰਜੇ ਦੀ ਰਾਜਨੀਤੀ ਮੈਂ ਘਟੋ ਘਟ ਉਸ ਵਿਅਕਤੀ ਤੋਂ ਜਿਨੇ ਸਾਰੀ ਉਮਰ ਰਾਜਨੀਤੀ ਦੇ ਵਿੱਚ ਲਾਈ ਹੋਵੇ ਇਹ ਮੈਂ ਉਹਨਾਂ ਤੋਂ ਉਮੀਦ ਨਹੀਂ ਰੱਖੀ ਸੀ ਸੋ ਏਸੇ ਬਿਆਨ ਦੇ ਉੱਪਰ ਕਿ ਜੀ ਦਿਨਿਕ ਪਾਸਕਰ ਦੀ ਖਬਰ ਸੀਗੀ 9 ਅਪ੍ਰੈਲ ਦੀ ਕੋਰਟ ਨੇ ਕਹਦਾ ਚੱਲ ਠੀਕ ਹੈ ਕੋਈ ਗੱਲ ਨਹੀਂ ਤੂੰ ਜੋ ਕਹਦਾ ਕਹਦਾ ਪਰ ਅੱਗੇ ਨੂੰ ਨਾ ਬੋਲੀ ਆ ਕੋਰਟ ਦਾ ਕੋਰਟ ਨੇ ਉਹਨਾਂ ਦੇ ਮੂੰਹ ਤੇ ਇੱਕ ਚਪੇੜ ਮਾਰੀ ਹੈ ਜੇ ਉੱਥੇ ਇਹ ਸਹੀ ਹੁੰਦੇ ਤੇ ਕੋਰਟ ਦੇ ਵਿੱਚ ਕਹਿੰਦੇ ਜੀ ਕਿ ਮੇਰੇ ਕੋਲ ਤਾਂ ਰੈਲੇ ਮੇਰੇ ਕੋਲ ਤਾਂ ਰੈਲੇਵੈਂਟ ਇਨਪੁਟਸ ਨਹੀਂ ਮੈਨੂੰ ਤਾਂ ਮੇਰੇ ਕੋਲ ਆਪਣੀ ਇੰਟੈਲੀਜੈਂਸ ਇਨਪੁਟਸ ਨੇ ਤੇ ਜਾਂ ਤਾਂ ਉਹ ਤੇ ਨਾਮ ਦੱਸ ਦੇ ਤੇ ਫਿਰ ਦੇਖਦੇ ਕੋਰਟ ਦਾ ਕੀ ਜਵਾਬ ਆਉਂਦਾ ਇਹਨਾਂ ਨੂੰ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਜੇ ਮੈਂ ਅੱਜ ਮੈਨੂੰ ਇਹ ਵੀਸੀ ਕਰਨੀ ਕੋਈ ਲੋੜ ਨਹੀਂ ਸੀ ਸਾਡਾ ਮਕਸਦ ਸਾਡੀ ਨਹੀਂ ਮੰਨੀ ਉਹਨਾਂ ਨੇ ਪੰਜਾਬ ਪੁਲਿਸ ਦੀ ਨਹੀਂ ਮੰਨੀ ਕਿ ਪੰਜਾਬੀ ਭਾਈ ਪੰਜਾਬ ਪੁਲਿਸ ਨੂੰ ਸਹਿਯੋਗ ਕਰ ਲੋ ਉਹ ਕੋਰਟ ਨੇ ਕਹਿਦਾ ਹੂੰ ਸਹਿਯੋਗ ਕਰਨਾ ਪੈ ਜੂਗਾ ਮੇਰਾ ਮਕਸਦ ਅੱਜ ਸਿਰਫ ਔਰ ਸਿਰਫ ਸਾਰੇ ਦੀ ਸਾਰੀ ਸਮੁੱਚੀ ਪੋਲਿਟਿਕਲ ਲੀਡਰਸ਼ਿਪ ਨੂੰ ਪੰਜਾਬ ਦੀ ਨੂੰ ਮੀਡੀਆ ਦੇ ਜ਼ਰੀਏ ਪੰਜਾਬ ਦੇ 3 ਕਰੋੜ ਲੋਕਾਂ ਨੂੰ ਇਹ ਦੱਸਣ ਦਾ ਸੀਗਾ ਕਿ ਕਿਸ ਤਰੀਕੇ ਦੇ ਨਾਲ ਸਿਰਫ ਆਪਦੀ ਡੁੱਬਦੀ ਖਤਮ ਹੋਈ ਰਾਜਨੀਤੀ ਨੂੰ ਦੇ ਸਾਹ ਚੱਲਦੇ ਰੱਖਣ ਦੇ ਲਈ ਇਹ ਜੇ ਸੀਨੀਅਰ ਲੀਡਰ ਜੋ ਕਿ ਸੰਵਿਧਾਨਿਕ ਅਹੁਦੇ ਦੇ ਉੱਪਰ ਬੈਠੇ ਨੇ ਐਜ਼ ਲੀਡਰ ਆਫ ਆਪੋਜੀਸ਼ਨ ਕਿੰਨੀ ਹਲਕੀ ਬਿਆਨਬਾਜ਼ੀ ਕੀਤੀ ਚੈਨਲ ਦੇ ਉੱਪਰ ਬੈਠ ਕੇ ਤੇ ਜਿਹਦੇ ਨਾਲ ਅਫਰਾ ਤਫਰੀਏ ਜਿਹੜੀ ਡਰ ਦਾ ਭੈ ਦਾ ਮਾਹੌਲ ਹੈ ਜਿਹੜਾ ਰਿਯੂਮਰ ਮੋਂਗਰਿੰਗ ਹੈ ਜਿਹੜੀ ਉਹ ਸਰਦਾਰ ਬਹਾਦਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕਰ ਦਿੱਤੀ ਸੋ ਹੁਣ ਔਰ ਫਿਰ ਇਸ ਤੋਂ ਇਹਦੇ ਇੰਪੈਕਟ ਕੀ ਹੁੰਦੇ ਨੇ ਇਹਦੇ ਇੰਪੈਕਟ ਇਹ ਹੁੰਦੇ ਨੇ ਕਿ ਜਦੋਂ ਕੋਈ ਕੋਈ ਪਬਲਿਕ ਫਿਗਰ ਇਹ ਜੀ ਗੱਲ ਕਰਦੀ ਹੈ ਤੇ ਫਿਰ ਉਸ ਤੋਂ ਮਗਰੋਂ ਜਿਹੜੇ ਐਕਚੁਅਲ ਦੇ ਵਿੱਚ ਦੇਸ਼ ਦੇ ਔਰ ਪੰਜਾਬ ਦੇ ਦੁਸ਼ਮਣ ਨੇ ਜਿਹੜੇ ਲੋਕ ਅੱਤਵਾਦੀ ਵੱਖਵਾਦੀ ਗਰੁੱਪ ਪਾਕਿਸਤਾਨ ਵਾਲੇ ਆਈਐਸਆਈ ਵਾਲੇ ਬਾਹਰ ਬੈਠੇ ਅਮਰੀਕਾ ਦੇ ਵਿੱਚ ਬੈਠਾ ਹੋਇਆ ਗੁਰਪਤਵੰਨ ਸਿੰਘ ਪੰਨੂ ਔਰ ਐਸਐਫਜੀ ਵਰਗੇ ਤੇ ਉਹ ਬਾਜਵਾ ਸਾਹਿਬ ਦੇ ਬਿਆਨਾਂ ਤੋਂ ਮਗਰੋਂ ਉਹ ਵੀਡੀਓਜ਼ ਜਾਰੀ ਕਰਦੇ ਨੇ ਜਿਦੇ ਵਿੱਚ ਉਹ ਕਹਿੰਦੇ ਨੇ ਕਿ ਜੋ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਉਹ ਸਹੀ ਹੈ ਅੰਬੇਦਕਰ ਦੇ 50 ਬੰਬ ਆਏ ਸੀਗੇ ਤੇ 18 ਚੱਲ ਚੁੱਕੇ 32 ਹਜੇ ਪਏ ਨੇ ਤੇ ਮੈਨੂੰ ਤਾਂ ਐ ਲੱਗਿਆ ਕਿ ਦੋਵੇਂ ਇੱਕੋ ਜਿਕੇ ਕਹੂੰਗਾ ਮੈਨੂੰ ਕੱਲ ਵੀ ਤੁਹਾਨੂੰ ਕੁਝ ਖੁਲਾਸੇ ਕੀਤੇ ਸੀਗੇ ਮੈਨੂੰ ਤਾਂ ਦੋਵੇਂ ਪੁਰਾਣੇ ਲਹਿਜੀ ਲੱਗਦੇ ਨੇ ਕਿ ਜਿਨ੍ਹਾਂ ਦੀ ਗੱਲਾਂ ਮਿਲਦੀਆਂ ਨੇ ਸੋ ਇਸ ਕਰਕੇ ਅੱਜ ਸਿਰਫ ਔਰ ਸਿਰਫ ਮੈਂ ਪੰਜਾਬ ਦੀ ਸਾਰੀ ਪੋਲੀਟੀਕਲ ਲੀਡਰਸ਼ਿਪ ਨੂੰ ਚਾਹੇ ਉਹ ਕਿਸੇ ਪਾਰਟੀ ਦਾ ਹੈ ਜਿਹੜਾ ਬੰਦਾ ਇੱਕ ਲੋਕ ਨਮਾਇੰਦਾ ਹੈ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜੀ ਗਲਤ ਬੇਤੁਕੀ ਬਿਨਾ ਸਿਰ ਪੈਰ ਦੀ ਬਿਆਨਬਾਜ਼ੀ ਤੋਂ ਸਿਰਫ ਆਪਦੀ ਰਾਜਨੀਤਿਕ ਰੋਟੀਆਂ ਸੇਕਣ ਦੇ ਲਈ ਇਹ ਜੀ ਬਿਆਨਬਾਜ਼ੀ ਔਰ ਪੰਜਾਬ ਦਾ ਮਾਹੌਲ ਖਰਾਬ ਕਰਨਾ ਜਿਹੜਾ ਉਹਨੂੰ ਬੰਦ ਕਰੋ ਨਹੀਂ ਇਹ ਜਾਂ ਕੰਮ ਕਰਨ ਵਾਲੇ ਨੇ ਜਿਹੜੀ 35000 ਲੋਕਾਂ ਦੀ ਜਾਨਾਂ ਦੇ ਕੇ ਜਿਹੜੀ ਇੱਕ ਅਮਨ ਸ਼ਾਂਤੀ ਕਮਾਈ ਹੈ ਉਹ ਲੋਕ ਉਹ ਜੀਆਂ ਉਹ ਜੀਆਂ ਕਮਾਈਆਂ ਹੋਈਆਂ ਸ਼ਾਂਤੀਆਂ ਨੂੰ ਲਾਅ ਐਂਡ ਆਰਡਰ ਨੂੰ ਇਹ ਲੋਕ ਖਰਾਬ ਕਰਦੇ ਸੋ ਉਹਨਾਂ ਨੂੰ ਇੱਕ ਤਾਂ ਇਹ ਹੱਥ ਜੋੜ ਕੇ ਵਿਵਿਨਮਰ ਬੜੀ ਨਿਮਰਤਾ ਦੇ ਨਾਲ ਅਪੀਲ ਵੀ ਹੈ ਬੇਨਤੀ ਵੀ ਹੈ ਤੇ ਵਾਰਨਿੰਗ ਵੀ ਹੈ ਇਹ ਇਹ ਜੀ ਚੀਜ਼ ਜਿਹੜੀ ਅੱਗੇ ਨੂੰ ਬਰਦਾਸ਼ਤ ਨਹੀਂ ਕੀਤੀ ਜਾਊਗੀ ਦੂਜੀ ਗੱਲ ਗੁਰਪਤਵੰਨ ਸਿੰਘ ਪੰਨੂ ਨੇ ਇਸ ਵੀਡੀਓ ਦੇ ਵਿੱਚ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮrao Ambedkar ਜੀ ਦੇ ਬਾਰੇ ਫੇਰ ਦੁਬਾਰਾ ਗਲਤ ਬਿਆਨੀ ਉਹਨਾਂ ਦੇ ਉਹਨਾਂ ਦੀ ਸ਼ਾਨ ਦੇ ਖਿਲਾਫ ਕਈ ਗਲਤ ਲਫ਼ਜ਼ ਨੇ ਜਿਹੜੇ ਅਲਫ਼ਾਜ਼ ਦੇ ਜਿਹੜੇ ਉਹ ਬੋਲੇ ਨੇ ਮੈਂ ਗੁਰਪਤਵੰਨ ਸਿੰਘ ਪੰਨੂ ਨੂੰ ਕਹਿਣਾ ਚਾਹੂੰਗਾ ਕਿ ਇੱਕ ਤਾਰੀਖ ਨੂੰ ਤੁਸੀਂ ਕਹਿੰਦੇ ਸੀਗੇ 14 ਤਾਰੀਖ ਨੂੰ ਅਸੀਂ ਪੰਜਾਬ ਦੇ ਵਿੱਚ ਜਿੰਨੇ ਬੁੱਤ ਨੇ ਉਹ ਢਾ ਦੇ ਆਂਗੇ ਉਹ ਮਲੀਆਂ ਮੇਟ ਕਰ ਦਾਂਗੇ ਜਦੋਂ ਪੰਜਾਬ 3 ਕਰੋੜ ਪੰਜਾਬੀਆਂ ਨੇ ਕਹਿਤਾ ਦਲਿਤ ਭਾਈਚਾਰੇ ਨੇ ਕਹਿਤਾ ਆਮ ਆਦੀ ਪਾਰਟੀ ਦੇ ਵਰਕਰਸ ਨੇ ਵਲੰਟੀਅਰਸ ਨੇ ਕਹਿਤਾ ਕਿ ਆਜੋ ਡੰਡੇ ਤੇ ਝੰਡੇ ਲੈ ਕੇ ਖੜਾਂਗੇ ਤੇ ਉਦੋਂ ਡਾਂਗਾ ਮੂਰੇ ਵੀ ਕੋਈ ਨਹੀਂ ਆਇਆ ਹੈਗਾ ਸੋ ਇਹ ਜੇ ਲੋਕ ਜਿਹੜੇ ਜਿਨ੍ਹਾਂ ਦੀ ਕੋਈ ਰੈਲੇਵੈਂਸ ਨਹੀਂ ਹੈਗੀ ਕੋਈ ਤੁਕ ਨਹੀਂ ਹੈਗੀ ਉਹ ਐਸੀ ਗੱਲ ਤੇ ਕਲੇਮ ਕਰੀ ਜਾਂਦੇ ਨੇ ਵੀ ਅਸੀਂ ਪੰਜਾਬ 'ਚ ਦੋ ਥਾਂ 'ਤੇ ਛਾਪੇ ਲਾਤੇ ਛਾਪੇ ਮਤਲਬ ਪੋਸਟਰ ਲਾਤੇ ਇਹ ਪੋਸਟਰ ਲਾਉਣ ਦਾ ਕੰਮ ਉਹਨਾਂ ਨੇ ਨਵਾਂ ਸ਼ੁਰੂ ਕਰ ਲਿਆ। ਇਹੋ ਜਿਹੇ ਪੋਸਟਰਾਂ ਨਾਲ ਅਮਰੀਕਾ ਬੈਠ ਕੇ ਪੰਜਾਬ ਦਾ ਖਾਲਿਸਤਾਨ ਬਣਾਉਣਗੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਕਿਸੇ ਸੰਵਿਧਾਨਿਕ ਅਹੁਦੇ ਤੇ ਰਿਸਪੈਕਟਿਡ ਬੰਦੇ ਕੋਲੋਂ ਦੇ ਮੂੰਹ ਇਹ ਜੀ ਗੱਲ ਨਿਕਲਦੀ ਹੈ ਤੇ ਫਿਰ ਗੁਰਪਤਵੰਨ ਸਿੰਘ ਪੰਨੂ ਵਰਗਿਆਂ ਨੂੰ ਕੋਈ ਮੌਕਾ ਮਿਲਦਾ ਇਹ ਜੀ ਬਿਆਨਬਾਜ਼ੀ ਕਰਕੇ ਪੰਜਾਬ ਦੇ ਡਰ ਭੈ ਮਾਹੌਲ ਦਾ ਖਰਾਬ ਕਰਨਾ ਪਰ ਮੈਂ ਪੰਜਾਬੀਆਂ ਨੂੰ ਸਮੁੱਚੇ ਪੰਜਾਬ ਨੂੰ ਨੂੰ ਆਸ਼ਵਾਸਤ ਕਰਨਾ ਚਾਹਣਾ ਵਿਸ਼ਵਾਸ ਦਿਵਾਉਣਾ ਚਾਹਣਾ ਕਿ ਕਿਸੇ ਇਹ ਜੇ ਅੰਸਰ ਤੋਂ ਡਰਨ ਡਰੀਆ ਭੈ ਮੰਨਣ ਦੀ ਲੋੜ ਨਹੀਂ ਪਰ ਇਹ ਜੇ ਜਿਹੜੇ ਪਰ ਜਿਹੜੇ ਲੀਡਰ ਨੇ ਜਿਹੜੇ ਬੇਤੁਕੀਆਂ ਬਿਆਨਬਾਜ਼ੀ ਕਰਦੇ ਨੇ ਉਹਨਾਂ ਤੋਂ ਵੀ ਗੁਰੇਜ਼ ਹੈ ਜਿਹੜਾ ਉਹ ਜ਼ਰੂਰ ਕਰਨਾ